ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਪਹੁੰਚ ਕੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਹਰਿਆਣੇ ਦੇ ਪਾਣੀਪਤ ਵਿੱਚ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਮੰਗ ਪੱਤਰ ਦੇਣ ਪਹੁੰਚੇ ਨੇ। ਉਹਨਾਂ ਕਿਹਾ ਕਿ ਪਾਣੀਪਤ ਦੀ ਸੰਗਤ ਵੱਲੋਂ ਪਾਣੀਪਤ ਇਲਾਕੇ ਵਿੱਚ ਗੁਰੂ ਘਰ ਵਿੱਚ ਮੰਦਿਰ ਬਣਾਇਆ ਜਾ ਰਿਹਾ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬੇਅਦਬੀ ਕਰ ਰਹੀ ਹੈ ਤੇ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੰਗ ਕਰਦੇ ਹਾਂ ਕਿ ਮਰਿਆਦਾ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰੇ।
ਤੇ ਆਪਾਂ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਹਾਂ ਇੱਥੇ, ਜੋ ਪਾਣੀਪਤ ਦੇ ਵਿੱਚ ਜੋ ਵੱਖ-ਵੱਖ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੱਕ ਪਖੰਡੀ ਸਾਧ ਵੱਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਹੇ ਆ, ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ, ਸਾਡੇ ਕੋਲੋਂ ਆਵਾਜ਼ ਉਠਾਈ ਜਾਂਦੀ ਹੈ। ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਹਨ, ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਹਨ ਵੀ ਤੁਸੀਂ ਪਾਣੀਪਤ ਦਾ ਮਾਹੌਲ ਖਰਾਬ ਕਰ ਰਹੇ ਹੋ। ਤੇ ਸਾਧ ਸੰਗਤ, ਜਿਹੜੇ ਹਰ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਦੀਆਂ ਲਾ ਕੇ ਬੈਠਦੇ ਹਨ, ਮਾਹੌਲ ਉਹ ਖਰਾਬ ਕਰਦੇ ਹਨ, ਨਾ ਕਿ ਅਸੀਂ ਕਰਦੇ ਆ। ਅਸੀਂ ਉਹਨਾਂ ਨੂੰ ਜਾ ਕੇ ਦੱਸਦੇ ਹਾਂ ਵੀ ਜੋ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਉੱਥੇ ਕਿਸੇ ਨੂੰ ਗੱਦੀ ਲਾ ਕੇ ਬਹਿਣ ਦੀ ਹਮਾਇਤ ਨਹੀਂ ਦਿੱਤੀ ਜਾ ਸਕਦੀ, ਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਤਰੀਕੇ ਦਾ ਪ੍ਰਕਾਸ਼ ਹੋ ਸਕਦਾ ਹੈ। ਜਦ ਦਸਮ ਗ੍ਰੰਥ ਨੂੰ ਵੀ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਮਰਿਆਦਾ ਦੇ ਵਿੱਚ ਲਿਖਿਆ ਹੈ, ਤੇ ਫਿਰ ਜਿਹੜੇ ਦੇਵੀ ਦੇਵਤਿਆਂ ਦੇ ਜਿਹੜੇ ਹਿੰਦੂ ਧਰਮਾਂ ਦੇ ਜਿਹੜੇ ਗ੍ਰੰਥ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਵੇਂ ਅਸੀਂ ਪ੍ਰਕਾਸ਼ ਕਰਨ ਦੇ ਸਕਦੇ ਹਾਂ? ਅਸੀਂ ਕਈ ਸਾਲਾਂ ਤੋਂ, ਅਸੀਂ ਦੋ ਹਜ਼ਾਰ ਦਸ ਤੋਂ ਜੀ ਇਸ ਮਸਲੇ ਦੇ ਉੱਤੇ ਅਸੀਂ ਬੋਲ ਰਹੇ ਹਾਂ, ਪਰ ਸਾਡੀ ਅੱਜ ਤੱਕ ਸੁਣਵਾਈ ਨਹੀਂ। ਜਦੋਂ ਵੀ ਅਸੀਂ ਖੜੇ ਹੁੰਦੇ ਹਾਂ, ਸਾਨੂੰ ਜਾਂ ਪੁਲਿਸ ਰਾਹੀਂ ਸਾਨੂੰ ਪੇਸ਼ ਕਰਾ ਦਿੰਦੇ ਹਨ ਜਾਂ ਕਿਸੇ ਨਾ ਕਿਸੇ ਰਾਹੀਂ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਾਰਨ ਇਹੀ ਹੈ ਜੀ ਵੀ ਮਾਹੌਲ ਨਾ ਖਰਾਬ ਹੋਵੇ, ਵੀ ਜਿਹੜੀ ਗੋਲਕਾਂ ਦਾ ਚੱਕਰ ਹੈ ਸਾਰਾ ਦੱਸੀ ਜਾਏ, ਵੀ ਜੋ ਭਾਈਚਾਰਾ ਉਹ ਖਤਮ ਨਾ ਹੋਏ। ਪਰ ਜਿਹੜੇ ਸਾਡੇ ਗੁਰੂ ਸਾਹਿਬਾਂ ਦੀ ਧੱਜੀਆਂ ਉਡਾ ਰਹੇ ਹਨ, ਮਾਫੀ ਮੰਗ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹਨਾਂ ਨੇ ਮਾਫੀ ਮੰਗੀ, ਤੇਈ ਦੇ ਵਿੱਚ ਵੀ ਮਾਫੀ ਮੰਗੀ, ਇਸ ਸਾਲ ਫਿਰ ਉਹਨਾਂ ਨੇ ਮਾਫੀ ਮੰਗਣ ਤੋਂ ਬਾਅਦ ਇਹ ਕੰਮ ਦੁਹਰਾਇਆ ਮਹਾਰਾਜ ਦੀ ਹਜ਼ੂਰੀ 'ਚ। ਹੁਣ ਫਿਰ ਮੈਨੂੰ ਕੱਲ ਕਮੇਟੀਆਂ ਦੇ ਫੋਨ ਆ ਕੇ ਮੈਨੂੰ ਕਿਹਾ ਗਿਆ ਵੀ ਭਾਈ ਸਾਹਿਬ ਜੀ, ਤੁਸੀਂ ਚੁੱਪ ਹੋਵੋ, ਇਸ ਮਸਲੇ ਨੂੰ ਚੁੱਪ ਕਰ ਦਿਓ, ਵੀ ਇਸ ਮਸਲੇ ਨੂੰ ਗਰਮ ਨਾ ਕਰੋ, ਵੀ ਭਾਈਚਾਰਾ ਖਤਮ ਹੁੰਦਾ। ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਮੈਂ ਕਿ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਆਵਾਜ਼ ਉਠਾਉਂਦੇ ਰਵਾਂਗੇ। ਤੇ ਅਸੀਂ ਅੱਜ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਹਾਂ, ਜਿਨ੍ਹਾਂ ਦੇ ਸਾਨੂੰ ਪੀਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਉਹਨਾਂ ਉੱਤੇ ਜਲਦ ਤੋਂ ਜਲਦ ਕਰਾਂਗੇ। ਨਾਲ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਪਾਣੀਪਤ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਸਾਡੀ ਸਾਰੀ ਸੰਗਤ ਵੱਲੋਂ, ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ। ਕਾਰਵਾਈ ਇਹ ਹੋਣੀ ਚਾਹੀਦੀ ਵੀ ਜੋ ਮਹਾਰਾਜ ਦੇ ਸਰੂਪ ਉੱਥੇ ਪਏ ਆ ਬਿਰਾਜਮਾਨ ਆ, ਉਹਨਾਂ ਨੂੰ ਗੁਰੂ ਘਰ ਦੇ ਵਿੱਚ ਬਿਰਾਜਮਾਨ ਕੀਤਾ ਜਾਵੇ। ਇਹ ਮਨਮੁਖ ਕਹਿ ਲੋ ਲੋਕ ਨੇ, ਜਿਹੜੇ ਮਰਿਆਦਾ ਨੂੰ ਸਮਝਦੇ ਨਹੀਂ, ਜਿਹੜੇ ਅੰਮ੍ਰਿਤਧਾਰੀ ਨਹੀਂ। ਜਿਹੜਾ ਅੰਮ੍ਰਿਤਧਾਰੀ ਹੋਏਗਾ, ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਇਦਾਂ ਦਾ ਕੰਮ ਨਹੀਂ ਕਰੇਗਾ। ਜਿਹੜੇ ਪ੍ਰਬੰਧਕ ਕਮੇਟੀ, ਜਿਹੜੇ ਅੰਮ੍ਰਿਤਧਾਰੀ ਨਹੀਂ, ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ, ਉਹ ਇਹੋ ਜਿਹੇ ਕੰਮ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਰਾਉਂਦੇ ਆ।
ਅੱਜ ਅਸੀਂ ਇੱਥੇ ਆਏ ਹਾਂ ਜਥੇਦਾਰ ਸਾਹਿਬ ਕੋਲ ਆਪਣਾ ਮੰਗ ਪੱਤਰ ਲੈ ਕੇ। ਸਾਡੇ ਮਨ ਦੇ ਵਿੱਚ ਬਹੁਤ ਹੀ ਰੋਸ ਆ। ਪਾਣੀਪਤ ਦੀ ਸੰਗਤ ਨੂੰ ਬਹੁਤ ਜ਼ਿਆਦਾ ਭਰੋਸਾ ਆ ਕਿ ਸਾਡੀ ਆਵਾਜ਼ ਸੁਣੀ ਜਾਏਗੀ। ਸੋ ਜਥੇਦਾਰ ਨੇ ਸਾਡੇ ਨਾਲ ਗੱਲ ਕੀਤੀ ਫੋਨ ਤੇ ਕਿ ਅਸੀਂ ਜੋ ਬਣਦੀ ਕਾਰਵਾਈ ਪੂਰਾ ਐਕਸ਼ਨ ਲਵਾਂਗੇ ਤੇ ਭਰੋਸਾ ਦਿੱਤਾ ਆ।
ਅੱਜ ਤੱਕ ਜੋ ਸਾਨੂੰ ਭਰੋਸੇ ਦਿੱਤੇ ਗਏ ਆ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀਆਂ ਪੰਜਾਬ 'ਚ ਕਿੰਨੀਆਂ ਬੇਅਦਬੀਆਂ ਹੋ ਚੁੱਕੀਆਂ, ਕਿੰਨਾ ਕੁਝ ਹੋ ਚੁੱਕਾ। ਕਿਸੇ ਜਥੇਦਾਰ ਦਾ ਨਾ ਬਿਆਨ ਆਇਆ ਜੇ ਤੇ ਨਾ ਕਿਸੇ ਨੇ ਕੋਈ ਐਕਸ਼ਨ ਲਿਆ ਜੇ, ਪਰ ਫਿਰ ਵੀ ਅਸੀਂ ਆਪਣੇ ਮਨ 'ਚ ਰੋਸ ਲੈ ਕੇ ਆਪਣਾ ਇੱਥੇ ਰੋਸ ਪ੍ਰਗਟ ਕਰਨ ਆਏ ਆ। ਪਾਣੀਪਤ ਦੇ ਵਿੱਚ ਗੁਰੂ ਘਰ ਨੂੰ ਮੰਦਰਾਂ ਦੇ ਵਿੱਚ ਬਣਾਇਆ ਜਾ ਰਿਹਾ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਨਾਲ ਗੀਤਾ ਦਾ ਪ੍ਰਕਾਸ਼ ਕੀਤਾ ਜਾ ਰਿਹਾ ਆ। ਨਾ ਉੱਥੇ ਕੋਈ ਸਹਿਜਧਾਰੀ ਸਿੱਖ ਹੈਗਾ, ਨਾ ਕੋਈ ਗੱਲ ਕਰ ਰਿਹਾ ਉੱਥੇ, ਨਾ ਕੋਈ ਨਿਸ਼ਾਨ ਸਾਹਿਬ ਹੈ, ਨਾ ਕੋਈ ਉੱਥੇ ਮੌਜੂਦਾ ਕਮੇਟੀ ਹੈ। ਔਰ ਜਿਹੜੀ ਕਮੇਟੀ ਬਣੀ ਹੈ ਉਹ ਸਾਰੀ ਮੋਨਿਆਂ ਦੀ ਕਮੇਟੀ ਹੈ ਜੀ, ਕਿਸੇ ਨੇ ਅੰਦਰ ਉਹਦੇ ਵਿੱਚ ਅੰਮ੍ਰਿਤਧਾਰੀ ਨਹੀਂ ਹੈ ਜੀ। ਬਿਲਕੁਲ ਹੀ ਮਹਾਰਾਜ ਦਾ ਇੱਕ ਕਹਿ ਲਓ ਤੁਸੀਂ ਬਹੁਤ ਜ਼ਿਆਦਾ ਉੱਥੇ ਬੇਅਦਬੀ ਕੀਤੀ ਜਾ ਰਹੀ ਹੈ। ਜੇ ਕੋਈ ਸਿੱਖ ਬੋਲਦਾ ਆ ਤੇ ਉਹਨੂੰ ਡਰਾ ਧਮਕਾਇਆ ਜਾ ਰਿਹਾ ਆ। ਉਸ ਸਬੰਧ ਦੇ ਵਿੱਚ ਅਸੀਂ ਪੂਰੀਆਂ ਉੱਥੋਂ ਦੀਆਂ ਵੀਡੀਓਗ੍ਰਾਫੀ ਕਰਕੇ, ਫੋਟੋਆਂ ਕਰਕੇ ਜਥੇਦਾਰ ਸਾਹਿਬ ਨੂੰ ਦਿੱਤੀਆਂ ਤੇ ਪ੍ਰੈਸ ਰਾਹੀਂ ਸਾਰੀ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਵੀ ਆਪਣਾ ਸਹਿਯੋਗ ਪਾਓ। ਜੇ ਤੁਹਾਡੇ ਆਲੇ ਦੁਆਲੇ ਮੰਦਰਾਂ ਵਿੱਚ ਜਾਂ ਗੁਰੂ ਘਰਾਂ ਵਿੱਚ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਪਿਆ, ਉਹਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਉਹਦੇ ਤੇ ਨਿਗਰਾਨੀ ਕੀਤੀ ਜਾਵੇ। ਤੇ ਮੇਰੇ ਨਾਲ ਮੇਰਾ ਵੀਰ ਪਾਣੀਪਤ ਤੋਂ ਆਏ ਜੀ, ਇਹ ਗ੍ਰੰਥੀ ਸਿੰਘ ਹੈ। ਇਹਨਾਂ ਨੂੰ ਉੱਥੋਂ ਦੀ ਕਮੇਟੀ ਨੇ ਬਹੁਤ ਹੀ ਜ਼ਿਆਦਾ ਦਬਾਅ ਪਾਇਆ ਕਿ ਤੁਸੀਂ ਵੀਡੀਓ ਵਾਇਰਲ ਨਾ ਕਰੋ, ਅਸੀਂ ਤਾਂ ਇਦਾਂ ਕਰਾਂਗੇ। ਦਾਸ ਪਹਿਲੇ ਵੀ ਦੋ ਵਾਰੀ ਜਾ ਕੇ ਕਮੇਟੀ ਨਾਲ ਗੱਲ ਕਰਕੇ ਆਇਆ, ਕਮੇਟੀ ਨੇ ਮਾਫੀ ਮੰਗ ਕੇ ਮਸਲਾ ਠੰਡਾ ਕਰਤਾ। ਹਰ ਸਾਲ ਦੀ ਸਲਾਹ ਮਹਾਰਾਜ ਦੇ ਬਰਾਬਰ ਪਲੰਘ ਡਾਹ ਕੇ ਕੋਈ ਪਖੰਡੀ ਉੱਥੇ ਮੱਥੇ ਟਿਕਾਉਂਦਾ ਆ, ਕਦੀ ਉਹ ਨਾਚ ਗਾਣੇ ਕਰਾਉਂਦੇ ਆ, ਕਦੀ ਉਹ ਗੀਤਾ ਦਾ ਪਾਠ ਪਾਠ ਕਰਾਉਂਦੇ ਆ ਜੀ। ਸਾਡੇ ਮਨ 'ਚ ਬੜਾ ਰੋਸ ਆ, ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਤਿੰਨ ਸਾਲ ਤੋਂ ਹੋ ਗਿਆ ਜੀ ਲਗਾਤਾਰ ਉਹਨਾਂ ਨੂੰ ਹਰ ਸਾਲ ਉਹ ਕੋਈ ਆਪਣਾ ਕਰਾਉਂਦੇ ਆ ਪ੍ਰੋਗਰਾਮ, ਉਹਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਕੇ ਨਾਲ ਹੀ ਇੱਕ ਪਖੰਡੀ ਦਾ ਪਲੰਘ ਡਾਹ ਕੇ ਮੱਥੇ ਟਿਕਾਏ ਜਾਂਦੇ ਆ ਤੇ ਭੰਗੜੇ ਪਾਏ ਜਾਂਦੇ ਆ। ਉਹ ਤੁਹਾਨੂੰ ਮੈਂ ਵੀਡੀਓ ਸਾਰੀਆਂ ਸੈਂਡ ਕਰ ਦਿੰਦਾ। ਅਸੀਂ ਭਾਈ ਸਾਹਿਬ ਬੜੇ ਮੰਗ ਪੱਤਰ ਦਿੱਤੇ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਇਸ ਮਸਲੇ ਨੂੰ ਠੰਡ ਕਰੋ, ਆਪਸੀ ਭਾਈਚਾਰਾ ਬਣਾ ਕੇ ਰੱਖੋ। ਸਾਨੂੰ ਦੇਖੋ ਜੀ, ਉਹਨਾਂ ਨੇ ਪੀਏ ਨੇ ਆਹੀ ਭਰੋਸਾ ਦਿੱਤਾ ਕਿ ਜਥੇਦਾਰ ਪੰਜ ਤਰੀਕ ਨੂੰ ਆਏਗਾ, ਤੁਹਾਡੀਆਂ ਮੰਗਾਂ ਜਾਇਜ਼ ਹੈ ਜੀ, ਜੋ ਅਸੀਂ ਦੇਖਿਆ ਆ ਬਹੁਤ ਹੀ ਗਲਤ ਹੋ ਰਿਹਾ ਆ, ਤੇ ਅਸੀਂ ਤੁਹਾਨੂੰ ਪੰਜ ਤਰੀਕ ਨੂੰ ਦੁਬਾਰਾ ਸੱਦ ਕੇ ਇਸ ਚੀਜ਼ ਦੇ ਉੱਪਰ ਐਕਸ਼ਨ ਲਵਾਂਗੇ।